ਇਹ ਹੋਈ ਆ ਕਿ ਜਦੋਂ ਸਾਨੂੰ ਘਰ ਦਸ ਵਜੇ ਰਾਤ ਦੇ ਫੋਨ ਗਿਆ ਕਿ ਸਤਨਾਮ ਸਿੰਘ ਨਾਂ ਦਾ ਜਿਹੜਾ ਲੜਕਾ ਵਾ, ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ, ਪਿੰਡ ਗੋਲਾ ਪੰਡੋਰੀ, ਤੇ ਸਾਨੂੰ ਜਦੋਂ ਫੋਨ ਗਿਆ ਵਾ ਸਤਨਾਮ ਸਿੰਘ ਦੇ ਮਾਮੇ ਦਾ ਤੇ ਫੁੱਫੜ ਦਾ ਫੋਨ ਗਿਆ ਵਾ ਕਿ ਇਸ ਤਰ੍ਹਾਂ ਸਤਨਾਮ ਸਿੰਘ ਦੇ ਗੋਲੀ ਲੱਗ ਗਈ ਆ ਤੇ ਤੁਸੀਂ ਇੱਥੇ ਪਹੁੰਚੋ। ਤੇ ਜਦੋਂ ਅਸੀਂ ਪਹੁੰਚੇ ਆ, ਮੌਕੇ ਤੇ ਪਹੁੰਚੇ ਆ, ਤੇ ਸਾਡੇ ਆਉਂਦਿਆਂ ਨੂੰ ਇਹ ਹਸਪਤਾਲ ਬਾਬਿਆਂ ਦੇ ਲੈ ਕੇ ਆਏ ਸੀ ਜਿਨ੍ਹਾਂ ਗੋਲੀ ਮਾਰੀ ਆ। ਚਾਰ ਵਜੇ ਦਾ ਟਾਈਮ ਸੀ ਕੱਲ, ਜਦੋਂ ਘਰੋਂ ਸਤਨਾਮ ਸਿੰਘ ਨੂੰ ਆਵਾਜ਼ ਮਾਰ ਕੇ ਖੜੀ ਆ ਤੇ ਆਵਾਜ਼ ਮਾਰ ਕੇ ਲੈ ਗਏ ਆ ਕਿ ਬਾਬੇ ਬੁੱਢੇ ਆਪਾਂ ਮੱਥਾ ਟੇਕਣ ਜਾਣਾ, ਤੇ ਅਨਮੋਲ ਨਾਂ ਦਾ ਲੜਕਾ ਜਿਹਨੇ ਆਵਾਜ਼ ਮਾਰੀ ਆ ਤੇ ਉਹਦੀ ਮਾਸੀ ਦਾ ਲੜਕਾ ਅਗਲੇ ਬੰਨੇ ਕੋਟ ਦਾ ਨਾਲ ਮਿਲਿਆ ਜਿਹੜਾ, ਤੇ ਜਾ ਕੇ ਤੇ ਇਹਨਾਂ ਨੇ ਬਾਬੇ ਬੁੱਢੇ ਵਾਲੇ ਰੋਡ ਤੇ ਖੜਕੇ ਤੇ ਉੱਥੇ ਜਾ ਕੇ ਤੇ ਗੋਲੀ ਮਾਰ ਕੇ ਤੇ ਸੱਜੇ ਬੰਮੇ ਦੇ ਥੱਲੇ ਗੋਲੀ ਵੱਜੀ ਮੁੰਡੇ ਦੇ। ਤੇ ਉੱਥੋਂ ਮੁੜ ਕੇ ਸਹਿਕਦੇ ਨੂੰ ਹਸਪਤਾਲ ਦੇ ਬਹਾਨੇ ਲਿਆਏ ਆ, ਤੇ ਜਦੋਂ ਇਹ ਮੋਟਰਸਾਈਕਲ ਤੋਂ ਡਿੱਗਾ ਉਸ ਟਾਈਮ ਇਹਨਾਂ ਨੇ ਪਿੰਡ ਫੋਨ ਕੀਤਾ ਫਿਰ ਦੂਸਰੇ ਹੋਰ ਕਿਸੇ ਪਿੰਡ ਵਾਲੇ ਨੂੰ ਵੀ ਗੱਡੀ ਲਈ ਕੇ ਆ, ਇਦਾਂ ਕਰਕੇ ਸਤਨਾਮ ਸਿੰਘ ਦੇ ਗੋਲੀ ਵੱਜ ਗਈ ਆ, ਬਾਹਰੋਂ ਬੰਦਿਆਂ ਕਿਸੇ ਨੇ ਮਾਰਤੀ ਆ, ਬਹਾਨਾ ਬਣਾਇਆ। ਬਾਬਿਆਂ ਵਾਲੇ ਹਸਪਤਾਲ ਜਾ ਕੇ ਸੁੱਟਿਆ ਤੇ ਜਦੋਂ ਇਹ ਦਾਖਲ ਨਹੀਂ ਕੀਤਾ ਤੇ ਉੱਥੋਂ ਮੁੜ ਕੇ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਆ, ਤਰਨਤਾਰਨ ਸਿਟੀ ਥਾਣੇ ਵਾਲਿਆਂ ਨੂੰ। ਇਹਨਾਂ ਨੇ ਮੁੜ ਕੇ ਫਿਰ ਕਾਰਵਾਈ ਕਰਦਿਆਂ ਹੋਇਆਂ, ਜਦੋਂ ਕਾਰਵਾਈ ਕਰਦਿਆਂ ਹੋਇਆਂ ਪਤਾ ਲੱਗਾ ਤੇ ਇਹਨਾਂ ਨੇ ਮੁੜ ਕੇ ਫਿਰ ਝਬਾਲ ਏਰੀਏ ਦੇ ਵਿੱਚ ਪੈਂਦਾ ਕਾਰਨ ਤੇ ਝਬਾਲ ਵਾਲੀ ਪੁਲਿਸ ਨੂੰ ਸੂਚਨਾ ਦਿੱਤੀ ਆ। ਝਬਾਲ ਪੁਲਿਸ ਨੇ ਮੁੜ ਕੇ ਇਹਨਾਂ ਨੂੰ ਅਰੈਸਟ ਕਰਕੇ ਤੇ ਉੱਥੇ ਤਫਤੀਸ਼ ਕੀਤੀ ਆ, ਤੇ ਤਫਤੀਸ਼ ਕਰਨ ਤੋਂ ਬਾਅਦ ਇਹ ਦੋਵੇਂ ਜਣੇ ਮੰਨ ਗਏ ਆ ਵੀ ਅਸੀਂ ਇਹਨੂੰ ਗੋਲੀ ਮਾਰੀ ਆ।
ਕਿੰਨੀ ਉਮਰ ਸਤਨਾਮ ਸਿੰਘ ਦੀ?
ਸਤਨਾਮ ਸਿੰਘ ਦੀ ਉਮਰ ਜੀ ਵੀਹ ਸਾਲ ਆ।
ਤੇ ਕਿੱਥੋਂ ਆਇਆ, ਕਿੱਥੋਂ ਸੀ?
ਇਹ ਬਹਿਰੀਨ ਤੋਂ ਦੋ ਮਹੀਨੇ ਹੋ ਗਏ ਬਹਿਰੀਨ ਤੋਂ ਆਏ ਨੂੰ, ਦੋ ਮਹੀਨਿਆਂ ਬਾਅਦ ਇਹ ਕੇਸ ਹੋ ਜਾਂਦਾ।
ਕਿੰਨੇ ਭੈਣ ਭਰਾ ਹੋਏ ਘਰ?
ਇਹ ਦੋਵੇਂ ਭਰਾ ਹੀ, ਇੱਕ ਜਰਮਨ ਗਿਆ ਵਾ ਵੱਡਾ ਤੇ ਇਹ ਬਹਿਰੀਨ ਤੋਂ ਵਾਪਸ ਆਇਆ ਸੀ, ਦੋ ਮਹੀਨੇ ਇਹਨੂੰ ਪਿੰਡ ਆਏ ਨੂੰ ਹੋਏ ਸੀ ਅਜੇ।
ਤੇ ਅਨਮੋਲ ਕੀ ਲੱਗਦਾ ਇਹਦਾ?
ਅਨਮੋਲ ਨਾਈਆਂ ਦਾ ਮੁੰਡਾ ਵਾ, ਪਿੰਡ ਚੋਂ ਹੀ ਆ, ਯਾਰ ਦੋਸਤ ਹੀ।
ਅੱਛਾ।
ਹਾਂਜੀ।
ਜਿਹਨਾਂ ਗੋਲੀ ਮਾਰੀ ਉਹਨਾਂ ਦੇ ਕੀ ਕੀ ਨਾਮ ਆ?
ਉਹਨਾਂ ਦਾ ਨਾਂ, ਦੂਜੇ ਦਾ ਨਾਂ ਦਾ ਤੇ ਨਹੀਂਗਾ ਪਤਾ ਜਿਹੜਾ ਕੋਟ ਦਾ, ਤੇ ਇਹਦਾ ਨਾਂ ਅਨਮੋਲ ਸਿੰਘ ਆ। ਜਿਹੜਾ ਪਿੰਡ ਵਾਲਾ ਮੁੰਡਾ ਜਿਹਨੇ ਆਵਾਜ਼ ਮਾਰ ਕੇ ਖੜਿਆ, ਉਹ ਅਨਮੋਲ ਸਿੰਘ ਨਾਂ ਦਾ ਮੁੰਡਾ।
ਕੀ ਕੋਈ
ਜਿਸ ਦਾ ਨੀਗਾ ਪਤਾ ਲੱਗਾ ਜੀ, ਯਾਰ ਦੋਸਤ ਹੀ ਬਾਹਰ ਕਿਹੜੀ ਰੰਜਿਸ਼ ਆ, ਕਿਹੜੇ ਹਿਸਾਬ ਨਾਲ ਕੀ ਹੋਇਆ ਕੀ ਨਹੀਂ ਹੋਇਆ, ਇਹ ਤੁਹਾਨੂੰ ਮੌਕਾ ਦੱਸੂਗਾ।
ਮੈਂ ਪੰਨੂਆਂ ਤੋਂ ਆ ਤੇ ਮੈਨੂੰ ਰਾਤ ਦਸ ਵਜੇ ਟੈਲੀਫੋਨ ਗਿਆ ਇੱਥੋਂ, ਫਿਰ ਮੇਰੇ ਛੋਟੇ ਸਾਲੇ ਨੇ ਟੈਲੀਫੋਨ ਕੀਤਾ ਮੈਨੂੰ ਵੀ ਕਾਕੇ ਦੇ ਗੋਲੀ ਵੱਜ ਗਈ ਆ ਤੇ ਬਾਬੇ ਬੁੱਢੇ ਨੂੰ ਗਿਆ ਸੀ, ਅਨਮੋਲ ਨੇ ਉਹਨੂੰ ਨਾਲ ਖੜਿਆ ਆ ਤੇ ਗੋਲੀ ਮਾਰ ਕੇ ਤੇ ਉਹ ਲਈ ਆਉਂਦਾ ਜਾਂਦੇ ਤੇ ਮੁੜ ਗੱਡੀ ਜੇ ਨਾਲ ਉਹਨਾਂ ਕੋਲ ਥੱਲੇ ਡਿੱਗ ਪਿਆ ਮੋਟਰਸਾਈਕਲ ਤੋਂ, ਧੂਈ ਲਿਆਉਂਦੇ ਨਾਲ।
ਤੇ ਕੀ ਗੱਲਬਾਤ ਹੋਈ ਆ?
ਮੁੜ ਗੱਡੀ ਪਿੰਡੋਂ ਗਈ ਆ ਕੋਈ ਟੈ- ਟੈਂਟ ਤੇ ਖਣੀ ਕੋਈ ਲੜੀਆਂ ਵਾਲਾ ਮੁੰਡਾ ਕੋਈ, ਉਹਨੂੰ ਨਾਲ ਟੈਲੀਫੋਨ ਕੀਤਾ, ਉਹਨੇ ਗੱਡੀ ਆਪਦੀ ਖੜੀ ਤੇ ਉਹਨੂੰ ਲੱਦ ਕੇ ਬਾਬਿਆਂ ਦੇ ਹਸਪਤਾਲ ਲੈ ਤਾ। ਉੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ। ਅਸੀਂ ਬਾਬਿਆਂ ਦੇ ਹਸਪਤਾਲ ਆ ਗਏ ਆ। ਮੁੜ ਕੇ ਉਹਦੇ ਪੁਲਿਸ ਆਈ ਆ ਸਿਟੀ ਥਾਣੇ ਦੀ, ਪੁਲਿਸ ਆਣ ਕੇ ਉਹ ਮੁੜ ਕੇ ਉਹ ਮੁੰਡੇ ਨੂੰ ਫੜਿਆ ਸੀ ਜਿਹਨੇ ਜਿਹਨੇ ਨਾਲ ਲਿਆਂਦਾ ਸੀ ਮੋਟਰਸਾਈਕਲ ਤੇ। ਅਸੀਂ ਕਿਹਾ ਕਾਕਾ ਦੱਸ ਦੇ ਕੀ ਗੱਲ ਹੋਈ ਆ। ਆਂਦਾ ਦੋ ਜਣੇ ਆਏ ਉੱਥੇ ਤੇ ਇਹਨੂੰ ਗੋਲੀ ਮਾਰ ਗਿਆ ਤੇ ਵਾਈ ਫੜ ਗਿਆ, ਮੈਂ ਭੱਜ ਗਿਆ ਤੇ ਮੁੜ ਕੇ ਫਿਰ ਮੈਂ ਆਣ ਕੇ ਚੁੱਕਿਆ ਆ। ਅਸੀਂ ਕਿਹਾ ਨਹੀਂ ਕਾਕਾ, ਇਹ ਗੱਲ ਨਹੀਂ ਹੋ ਸਕਦੀ, ਜੇ ਤੇ ਉਹ ਗੋਲੀ ਵੱਜੀ ਹੈ, ਤੂੰ ਭੱਜ ਗਿਆ, ਤੂੰ ਲਾਗੇ ਨਹੀਂ ਹੋਣਾ ਜਦੋਂ ਬੰਦਾ ਮਰ ਗਿਆ। ਕੋਈ ਕਿਤਨਾ ਆ ਜੇ ਤੂੰ ਨਾ ਦਾ ਇਸ ਤਰ੍ਹਾਂ ਨਹੀਂ, ਤੂੰ ਸੱਚ ਦੱਸ। ਇਹ ਮੰਨਿਆ ਨਹੀਂ। ਮੁੜ ਕੇ ਪੁਲਿਸ ਲੈ ਗਈ ਜਿੱਥੇ ਮੌਕੇ ਤੇ ਅਸੀਂ ਗਏ, ਉੱਥੇ ਜਿੱਥੇ ਗੋਲੀ ਵੱਜੀ ਸੀ ਉੱਥੇ ਕੋਈ ਮਾਸਾ ਖੂਨ ਨਹੀਂ ਡੁੱਲਾ, ਕੋਈ ਗੱਲਬਾਤ ਨਹੀਂ। ਮੁੜ ਕੇ ਪੁਲਿਸ ਨੇ ਉੱਥੇ ਵੀ ਉਹਨਾਂ ਨੂੰ ਕੀਤਾ ਟਾਟਕ ਕੀਤਾ ਮਾੜਾ ਜਿਹਾ ਤੇ ਮੁੜ ਕੇ ਮੈਂ ਮੰਨ ਗਿਆ ਵੀ ਮੈਂ ਮੜੀਆਂ ਲਾਗੇ ਜਾ ਕੇ, ਕੋਟ ਦੀਆਂ ਮੜੀਆਂ, ਉੱਥੇ ਗੋਲੀ ਮਾਰ ਕੇ ਪਿਸਤੌਲ ਸੁੱਟਿਆ ਉੱਥੇ ਤੇ ਉੱਥੇ ਪਿਸਤੌਲ ਪਿਆ ਆ। ਮੁੜ ਕੇ ਸਾਨੂੰ ਪੁਲਿਸ ਨੇ ਘਲਾਤਾ ਇੱਧਰ ਹਸਪਤਾਲ ਇੱਥੇ ਵੀ ਜਮ੍ਹਾਂ ਕਰਾਉਣੀ ਰਾਤ, ਤੇ ਅਸੀਂ ਆਉਂਦੇ ਤੇ ਮੁੜ ਅਸੀਂ ਘਰ ਚੱਲ ਗਏ ਜਮ੍ਹਾਂ ਕਰਾ ਕੇ। ਮੁੜ ਮੈਨੂੰ ਟੈਲੀਫੋਨ ਚੱਲ ਗਿਆ ਵੀ ਤੁਸੀਂ ਸਿਟੀ ਥਾਣੇ ਫੇਰ ਦੁਬਾਰਾ ਆਓ।
ਕੀ ਰੰਜਿਸ਼?
ਰਸਮ ਇਹਨੂੰ ਖੜਿਆ ਮੁੰਡੇ ਨੂੰ ਇਹਨਾਂ, ਇਹ ਨਹੀਂ ਪਤਾ ਇਹਦੀ ਕੋਈ ਰੰਜਿਸ਼ ਹੈਗੀ ਆ ਜਾਂ ਕੋਈ ਪਿੰਡ ਵਾਲੇ ਨੇ ਲਾਗਤਬਾਜੀ ਨਾਲ ਦੋਸਤ ਦੇ ਕਰਕੇ ਮਰਵਾਤਾ। ਇਹ ਹੁਣ ਪਤਾ ਲੱਗੂ ਵੀ ਪੁਲਿਸ ਦੀ ਜਾਂ ਛਾਣਬਾੜੀ ਕਰਕੇ ਉਹਦੇ ਉਹਦਾ ਰਿਮਾਂਡ ਮਿਲਿਆ ਜਾਵੇ, ਉਹਨੂੰ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਫੇਰ ਪਤਾ ਲੱਗੂ ਵੀ ਕੀ ਰੰਜਿਸ਼ ਹੈ, ਕਿਹੜੀ ਗੱਲੋਂ ਮਾਰਿਆ, ਗਾਂਹ ਨਾ ਕੋਈ ਕ- ਕਾਰਾ ਕੱਢਣ।
ਅਨਮੋਲ ਕੀ ਲੱਗਦਾ ਇਹਦਾ?
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਏਐਸਆਈ ਪਰਮਿੰਦਰ ਸਿੰਘ, ਥਾਣਾ ਜਵਾਹਰ।
ਤੇ ਸਰ, ਇਹ ਕੀ ਘਟਨਾ ਵਾਪਰੀ ਜਿਹੜੇ ਇਹ ਦੱਸਿਆ?
ਇਹ ਕੋਈ ਮਰਡਰ ਹੋਇਆ ਰਾਤੀ ਉਹ ਤੇ ਉਹਦਾ ਪੋਸਟਮਾਰਟਮ ਕਰਾਉਣ ਆਇਆ ਜੀ ਮੈਂ।
ਮਰਡਰ ਕਿਸ ਤਰ੍ਹਾਂ ਹੋਇਆ, ਕਿਹਨੇ ਕੀਤਾ?
ਇਹ ਨਹੀਂ ਹੁਣ ਇਹ ਆਈਓ ਸਾਹਿਬ ਦੱਸ ਸਕਦੇ, ਮੈਂ ਤੇ ਇੱਕ ਪੋਸਟਮਾਰਟਮ ਦੀ ਲੱਗੀ ਉਹ ਨਿਭਾ ਰਿਹਾ। ਉਹ ਪੋਸਟਮਾਰਟਮ ਕਰਾਉਣ ਤੋਂ ਬਾਅਦ ਫਿਰ ਲਾਸ਼ ਉਹਦੇ ਕਰਾਂਗੇ ਵਾਪਸ।
ਨਹੀਂ, ਇਹ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ ਕਿ ਇਹ ਬੱਚਾ ਅੰਦਰ ਤੇ ਇਹ ਕਦੋਂ ਤੱਕ ਕੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਦੋਂ ਕੀਤਾ ਜਾਏਗਾ?
ਪੋਸਟਮਾਰਟਮ ਤੋਂ ਬਾਅਦ ਜੀ।
ਤੇ ਕੋਈ ਫੜਿਆ ਵੀ ਗਿਆ ਕਿਸੇ ਨਾਲ?
ਇਸ ਬਾਰੇ ਆਈਓ ਸਾਹਿਬ ਦੱਸ ਸਕਦੇ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਸੀਂ ਪੋਸਟਮਾਰਟਮ ਵਾਸਤੇ ਆਏ?
ਹਾਂਜੀ, ਸਤਨਾਮ ਸਿੰਘ ਦਾ ਸਾਨੂੰ ਬਲਜਿੰਦਰ ਸਿੰਘ ਦਾ ਪੋਸਟਮਾਰਟਮ ਕਰਾਉਣਾ ਹੈ।
ਜਿਹਨੂੰ ਗੋਲੀ ਲੱਗੀ?
ਹਾਂਜੀ।